ਉਹਨਾਂ ਨੂੰ।
ਉਹ ਤੁਹਾਡਾ ਬੇੜਾ ਬੈਠੂਗਾ ਓਏ ਤੁਹਾਡਾ। ਤੁਸੀਂ ਲੀਡਰ ਕਿਹਨੂੰ ਮੰਨ ਰਹੇ ਹੋ? ਜਿਹੜੇ ਤੁਹਾਡੇ ਪੰਜਾਬ ਨੂੰ ਖਾ ਰਹੇ ਨੇ ਲੀਡਰ, ਉਹਨੂੰ ਮੰਨ ਰਹੇ ਹੋ ਜਾਂ ਤੁਹਾਡੇ ਲਈ ਆਪਣਾ ਆਪ ਕੁਰਬਾਨ ਖੜੀ ਖੜਾ ਉਹਨੂੰ ਲੀਡਰ ਮੰਨਣਾ? ਇਹ ਤੁਸੀਂ ਦੇਖੋ। ਉਹ ਪਾ ਕੇ ਚਿੱਟੇ ਕੱਪੜੇ ਓਏ, ਉਹ ਲੈ ਕੇ 10-10 ਗਨਮੈਨ, 100-100 ਕਰੋੜ ਰੁਪਇਆ ਇਕੱਠਾ ਕਰਕੇ ਤੁਸੀਂ ਉਹਨਾਂ ਨੂੰ ਲੀਡਰ ਮੰਨ ਰਹੇ ਹੋ ਪੰਜਾਬ ਦੇ ਲੋਕੋ? ਉਹ ਜਿਹੜਾ ਆਪਣਾ ਆਪ ਪੰਜਾਬ ਦਾ ਖੇਤੀਬਾੜੀ ਢਾਂਚਾ ਸਿਸਟਮ ਬਚਾਉਣ ਲਈ ਲੜੀ ਜਾਂਦਾ, ਤੁਸੀਂ ਉਹਦੇ ਨਾਲ ਕਦੋਂ ਖੜੋਗੇ ਓਏ? ਉਹ ਤੁਸੀਂ ਉਹਦੇ ਨਾਲ ਇੱਕ, ਬਾਪੂ ਜੀ ਇੱਕ ਮਿੰਟ, ਤੁਸੀਂ ਉਹਦੇ ਨਾਲ ਕਦੋਂ ਖੜੋਗੇ ਓਏ ਪੰਜਾਬ ਦੇ ਲੋਕੋ?
ਹਾਂ ਬਾਈ।
ਉਹ ਤੁਹਾਡੇ ਪੰਜਾਬ ਨੂੰ ਜਿਹੜੇ ਲੁੱਟ ਕੇ ਖਾ ਗਏ ਉਹਨਾਂ ਨੂੰ ਸਾਡਾ ਲੀਡਰ ਆ ਗਿਆ ਜੀ, ਸਾਡਾ ਐਮਐਲਏ ਆ ਗਿਆ ਜੀ, ਉਹ ਸਾਡਾ ਉਹ ਆ ਗਿਆ। ਉਹ ਤੁਹਾਡਾ ਬੇੜਾ ਬੈਠੂ ਤੁਹਾਡਾ। ਕਦੋਂ ਤੁਹਾਨੂੰ ਲੀਡਰਾਂ ਦਾ ਪਤਾ ਲੱਗੂਗਾ? ਕਦੋਂ ਤੁਸੀਂ ਸੱਚ ਦੇ ਖਾਤਰ ਕਦੋਂ ਲੜੋਗੇ? ਓਏ ਆਪਣਾ ਆਪ ਸਰੀਰ ਤੇ ਦਾਅ ਤੇ ਲਾਈ ਬੈਠਾ ਕਿਹੜਾ ਤੁਹਾਡਾ, ਮੈਨੂੰ ਇੱਕ ਵੀ ਦਿਖਾਓ। ਤੁਹਾਡੀ ਕੋਈ ਵੀ ਝਾੜੂ ਵਾਲੇ ਦਿਖਾਓ, ਕਾਂਗਰਸ ਵਾਲੇ ਦਿਖਾਓ, ਆਪਣਾ ਕਾਂਗਰਸ ਵਾਲੇ ਦਿਖਾਓ, ਬਾਦਲ ਵਾਲਾ ਦਿਖਾਓ। ਆਹ ਜਿਹੜਾ ਬਾਦਲ ਵਾਲੇ ਵੀ ਲਾਣੇ ਨੇ, ਉਹਨਾਂ ਨੂੰ ਵੀ ਕਹਿਣਾ, ਦਿਖਾਓ ਕਿਹੜਾ ਤੁਹਾਡਾ ਲੀਡਰ ਅੱਜ ਤੱਕ ਲੋਕਾਂ ਲਈ ਐਂ ਬੈਠਾ ਹੋਵੇ, ਆਪਣਾ ਆਪ ਸਰੀਰ ਤਬਾਹ ਤੇ ਕਰਕੇ ਬੈਠਾ ਹੋਵੇ। ਜਿਵੇਂ ਡੱਲੇਵਾਲ ਸਾਹਿਬ ਬੈਠਾ, ਦਿਖਾਓ, ਦਿਖਾਓ ਕਿਹੜਾ ਲੀਡਰ ਬੈਠਾ। ਉਹ ਤੁਹਾਡਾ ਤੁਸੀਂ ਇਹਨਾਂ ਨੂੰ ਲੀਡਰ ਮੰਨਦੇ ਹੋ ਜਿਹੜੇ ਲੁੱਟ ਕੇ ਖਾ ਗਏ ਪੰਜਾਬ ਨੂੰ, ਇਹਨਾਂ ਨੇ ਤਬਾਹ ਕਰਤਾ ਪੰਜਾਬ, ਜਿਨ੍ਹਾਂ ਨੇ ਪੰਥ ਦੇ ਨਾਲ ਆਪਣਾ ਉਹ ਕੀਤਾ, ਘਾਣ ਕੀਤਾ, ਤੁਹਾਡਾ ਸਿੱਖਾਂ ਦਾ ਘਾਣ ਕੀਤਾ, ਤੁਸੀਂ ਇਹਨਾਂ ਨੂੰ ਲੀਡਰ ਮੰਨਦੇ ਹੋ? ਉਹ ਜਿਨ੍ਹਾਂ ਨੇ ਐਡੇ ਐਡੇ ਵੋਟਾਂ ਖਾਤਰ ਇੰਨਾ ਇੰਨਾ ਸਿੱਖਾਂ ਦੇ ਉੱਪਰ ਗੋਲੀਆਂ ਚਲਾਤੇ, ਤੁਸੀਂ ਉਹਨਾਂ ਨੂੰ ਲੀਡਰ ਮੰਨਦੇ ਹੋ? ਤੁਹਾਡਾ ਬੇੜਾ ਬੈਠੂ। ਤੁਸੀਂ ਕਦੋਂ ਤੁਹਾਨੂੰ ਅਕਲ ਆਊ ਪੰਜਾਬ ਦੇ ਲੋਕੋ? ਦੂਜੇ ਜਿਹੜੇ ਨੌਜਵਾਨ, ਸੁਣ ਲਓ ਨੌਜਵਾਨੋ, ਤੁਸੀਂ ਕਹਿੰਦੇ ਹੋ ਜਿਹੜਾ ਬਾਹਰ ਭੱਜ ਰਹੇ ਹੋ, ਅਮਰੀਕਾ ਨੇ ਟਰੰਪ ਨੇ ਸਿੱਧੀ ਗੱਲ ਕਹਿਤੀ, ਕਹਿੰਦਾ ਸਿਟੀਜ਼ਨਾਂ ਨੂੰ ਵੀ ਕੱਢੂੰ ਬਾਹਰ, ਕੈਨੇਡਾ ਦੇ ਵਿੱਚੋਂ ਵੀ ਬਾਹਰ ਕੱਢੂੰ। ਮੇਰੇ ਬਾਹਰਲੇ ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਹੈ, ਤੁਹਾਡਾ ਘਰ ਖਰਾਬ ਆ ਇਸ ਟਾਈਮ ਪੰਜਾਬ, ਤੁਹਾਡੇ ਪੰਜਾਬ ਦੇ ਬੜੇ ਮਾੜੇ ਹਾਲਾਤ ਨੇ, ਤੁਸੀਂ ਆਪਦੇ ਘਰ ਨੂੰ ਸਵਾਰੋ। ਤੁਹਾਡੇ ਪੰਜਾਬ ਦੇ ਵਿੱਚ ਤੁਹਾਡਾ ਜਿਹੜਾ ਅਸਲੀ ਘਰ ਆ ਨਾ, ਜੱਦੀ ਘਰ, ਉਹਦੇ ਵਿੱਚ ਬਹੁਤ ਗੰਦ ਪਿਆ ਪਿਆ। ਉਹਦੇ ਵਿੱਚ ਅੱਜ ਘਾਹ ਉੱਗਿਆ। ਤੁਹਾਡੇ ਪੰਜਾਬ ਜਿਹੜਾ ਤੁਹਾਡਾ ਪੂਰਾ ਘਰ ਆ ਪੰਜਾਬ, ਅੱਜ ਜਿਹੜਾ ਉਹਦੇ ਵਿੱਚ ਗੰਦ ਦਾ ਘਾਹ ਉੱਗਿਆ ਨਾ, ਉਹ ਘਾਹ ਨੂੰ ਪੱਟੋ, ਉਹ ਤੁਹਾਡੇ ਲਈ ਬਹੁਤ ਨੁਕਸਾਨਦਾਇਕ ਸਾਬਤ ਹੋ ਰਿਹਾ। ਆਓ ਪੰਜਾਬ ਦੀ ਧਰਤੀ ਨੂੰ ਸਵਾਰੀਏ, ਬਾਬੇ ਨਾਨਕ ਦਾ ਖੇਤੀਬਾੜੀ ਧੰਦਾ ਜਿਹੜਾ, ਉਸ ਧੰਦੇ ਨੂੰ ਉੱਤਮ ਕਰੀਏ ਤੇ ਉਸ ਧੰਦੇ ਨੂੰ ਅੱਗੇ ਲੈ ਕੇ ਜਾਈਏ, ਉਹ ਖੇਤੀਬਾੜੀ ਢਾਂਚਾ ਬਚਾਈਏ। ਆਓ ਨਿਕਲ ਕੇ ਘਰਾਂ ਦੇ ਵਿੱਚੋਂ ਬਾਹਰ। ਦੁਨੀਆ ਦੀ ਸਭ ਤੋਂ ਜ਼ਰਖੇਜ਼ ਧਰਤੀ ਪੰਜਾਬ ਹੈ। ਅੱਜ ਪੰਜਾਬ ਦਾ ਪਾਣੀ ਪਲੀਤ ਕਰਤਾ, ਅੱਜ ਪੰਜਾਬ ਦਾ ਸਾਰਾ ਵਾਤਾਵਰਨ ਗੰਧਲਾ ਕਰਤਾ ਫੈਕਟਰੀਆਂ ਨੇ। ਸਾਡੇ ਪੰਜਾਬ ਦੇ ਵਿੱਚ ਫੈਕਟਰੀਆਂ ਦੀ ਲੋੜ ਨਹੀਂ, ਸਾਨੂੰ ਲੋੜ ਹੈ ਖੇਤੀਬਾੜੀ ਨੂੰ ਵਧਾਉਣ ਦੀ। ਔਰ ਜਾ ਕੇ ਦੇਖ ਲਓ ਬੁੱਢਾ ਨਾਲਾ ਖਾਤਰ ਉੱਥੇ ਵੀ ਆਪਾਂ ਲੜਾਈ ਲੜ ਕੇ ਆਏ ਹਾਂ, ਕਿਵੇਂ ਪਾਣੀ ਨੂੰ ਖਰਾਬ ਕਰੀ ਜਾਂਦੇ ਨੇਗੇ, ਕਿਵੇਂ ਤੁਹਾਡਾ ਪੰਜਾਬ ਬਰਬਾਦ ਹੋਈ ਜਾਂਦਾ ਖੇਤੀ ਨਾਲ। ਕੋਈ ਕਿੰਨਾ ਵਾਤਾਵਰਨ ਕਿਤੇ ਕਿਸਾਨ ਨਹੀਂ ਖੇਤੀਬਾੜੀ ਖਰਾਬ ਕਰਦਾ, ਉਹ ਢਾਂਚਾ ਆਪਣਾ ਵਾਤਾਵਰਨ ਖਰਾਬ ਕਰਦਾ। ਪਰ ਲੋੜ ਆ ਅੱਜ ਸਾਡੇ ਲੋਕਾਂ ਨੂੰ ਜਾਗਣ ਦੀ, ਇਕੱਠੇ ਹੋਣ ਦੀ। ਆਓ ਸਾਰੇ ਇਕੱਠੇ ਹੋ ਕੇ ਲੜਾਈ ਲੜੀਏ, ਘਰਾਂ ਦੇ ਵਿੱਚੋਂ ਬਾਹਰ ਨਿਕਲੀਏ। ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ। ਧੰਨਵਾਦ।
ਠੀਕ।